ਹਾਂਜੀ ਵੀਰੇ, ਪਹੁੰਚੇ ਆ ਛਪਾਰ ਪਿੰਡ ਗੁੱਗਾ ਮਾੜੀ ਮੇਲੇ ਤੇ, ਠੀਕ ਆ। ਮਿੱਟੀ ਕੱਢਣ ਆਏ ਵੀਰੇ ਉੱਥੇ ਉੱਥੇ ਵੀਰੇ ਅੱਜ ਪਹੁੰਚੇ ਆ ਛਪਾਰ ਮੇਲੇ ਤੇ। ਇਕੱਠ ਬਹੁਤ ਅੱਜ, ਦੇਖੋ ਤੁਸੀਂ ਯਾਰ। ਹੁਣ ਵੀਰੇ ਜਗ੍ਹਾ ਤੇ ਚੱਲਦੇ ਆਪਾਂ ਮੱਥਾ ਟੇਕਣਾ ਪਹਿਲਾਂ ਜਾ ਕੇ ਜਗ੍ਹਾ ਤੇ। ਜਿਹੜੀ ਮੇਨ ਚੀਜ਼ ਜ਼ਰੂਰੀ ਗੱਲ ਆ, ਉਹ ਪਹਿਲਾਂ ਜਗ੍ਹਾ ਤੇ ਪਹਿਲਾਂ ਮੱਥਾ ਟੇਕ ਕੇ ਆਉਣਾ। ਹਾਂ, ਦੇਖੋ ਮਿੱਟੀ ਕੱਢੀ ਜਾਂਦੀ ਵੀਰੋ ਨੇ।
ਬਾਈ ਜੀ, ਬਰਾਂਡੇ ਦੇ ਬਰਾਂਡੇ ਦੇ ਵਿੱਚ ਪੱਖੇ ਲੱਗੇ ਹੋਏ ਆ, ਕਾਰਪਟ ਵਿਛਿਆ ਹੋਇਆ ਤੇ ਗੱਦੇ ਲੱਗੇ ਹੋਏ ਆ।
ਗਾਹਾਂ
ਆਰਾਮ ਦੇ ਨਾਲ ਪੱਖਿਆਂ ਦੇ ਥੱਲੇ ਬੈਠ ਕੇ ਚੌਂਕੀ ਭਰੋ ਜੀ।
ਕਟੋਲਾ।
ਜਿਹੜੀ ਸਾਈਡ ਚੌਂਕੀ
ਇਕੱਠ ਬਹੁਤ ਆ ਵੀਰੇ। ਜਗ੍ਹਾ ਤੇ ਬਾਬੇ ਦੇ ਮੱਥਾ ਟੇਕਣ ਅੱਜ। ਇਹ ਦੇਖੋ ਵੀਰੇ, ਕਿੰਨੀ ਲਾਈਨ ਦੂਰ ਦਾ ਇਕੱਠ ਹੀ ਇਕੱਠ ਦਿੰਦਾ ਵੀਰੇ ਅੱਜ। ਛਪਾਰ ਮੇਲਾ ਗੁੱਗਾ ਮਾੜੀ ਦਾ ਵੀਰੇ ਇਹ, ਠੀਕ ਆ ਨਾ? ਆ ਦੇਖੋ, ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਦੇਖੋ ਤੁਸੀਂ ਵੀਰੇ, ਦਾ ਦੋ ਤਾਂ ਤੱਕ ਮੱਥਾ ਟੇਕੇ ਬਾਬਾ।
ਮਾਤਾ ਜੀ ਵੱਲੋਂ ਵੀਹ ਲੱਖ ਕਮਰੇ, ਇੱਕ ਹੋਰ ਵੀਹ ਲੱਖ ਕਮਰੇ। ਸਾਰੇ ਹੀ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇੱਕ ਹੋਰ ਅਰਜਿੰਦਰ ਸਿੰਘ ਜੀ ਵੱਲੋਂ ਸੌ ਲੱਖ ਕਮਰੇ। ਮਹਾਰਾਜ ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ। ਕੀਤਾ ਜਾਂਦਾ ਜੋ ਗੁਰੂ ਘਰ ਦੇ ਲੰਗਰਾਂ ਦੇ ਲਈ, ਇਮਾਰਤਾਂ ਦੇ ਲਈ ਸੇਵਾ ਦਿੰਦੇ ਆ। ਉਹ ਥੋੜੀ ਆਵਾਜ਼ ਘਟਾ ਲਈ ਕਰੋ, ਜ਼ੋਰਦਾਂ ਦੇ ਵਿੱਚ ਆਵਾਜ਼ ਮੰਗਲੀ ਕਰਦੇ। ਬਾਈ ਜੀ, ਗਰਮੀ ਬਹੁਤ ਆ। ਲੰਗਰ ਹਾਲ ਦੇ ਬੈਕ ਸਾਈਡ ਤੇ ਪੱਖੇ ਲੱਗੇ ਹੋਏ ਆ, ਮੈਟ ਵਿਛੇ ਹੋਏ ਆ, ਆਰਾਮ ਦੇ ਨਾਲ ਠੰਡੀ ਹਵਾ ਹੁੰਦੀ।
ਇਹ ਵੀਰੇ ਅੱਜ ਮਿੱਟੀ ਕੱਢ ਰਹੇ, ਮਿੱਟੀ ਛਪਾਰ ਮੇਲੇ ਮਿੱਟੀ ਕੱਢਦੀ।
ਸਾਈਡ ਦੀ ਗੁਰਦੁਆਰੇ ਤੇ ਚਲੇ ਜਾਣਾ।
ਹਾਂਜੀ ਵੀਰੋ, ਆਹ ਦੇਖ ਲਓ ਜੀ ਮੇਲਾ ਛਪਾਰ ਦਾ। ਵੀਰੇ ਆਪਾਂ ਮੱਥਾ ਟੇਕ ਲਿਆ, ਮੱਥਾ ਟੇਕ ਕੇ ਹੁਣ ਵੀਰੇ ਆਪਾਂ ਘੁੰਮਣ ਲੱਗ ਗਏ, ਠੀਕ ਆ ਨਾ? ਆ ਦੇਖੋ, ਹੁਣ ਵੀ ਕਰਦੇ ਆ, ਕਿਸ਼ਤੀ ਚੜ੍ਹਦੇ ਆ, ਚੰਡੋਲ ਤੇ ਚੜ੍ਹਦੇ ਆ, ਫਿਰ ਲੈ ਝੂਟੇ ਮੇਲੇ ਦੇ ਨਜ਼ਾਰੇ। ਦੇਖੋ ਕਿਸ਼ਤੀ ਦੇਖੋ ਤੇ ਦੂਰ ਲੱਗ ਜਾਂਦੀ ਵੀਰੇ। ਆਹ ਦੇਖੋ, ਦੇਖੋ ਤੇ ਸਾਰਾ ਦੇਖੋ ਤੁਸੀਂ, ਇੱਥੇ ਜੱਟੇ ਸਾਰਾ। ਆਹ ਵੀ ਮੰਡੀਰ ਦੇ ਸਾਈਡ ਤੇ ਦੇਖੋ, ਗਾਹਾਂ ਇੱਕ ਹੋਰ ਵੀ ਆ ਮੌਤ ਆਗੂ ਆ ਵੀਰੇ। ਇੱਥੇ ਮੋਟਰ ਚੱਲਦੇ ਆ, ਗੱਡੀਆਂ ਲੈਣੇ, ਜੀਪਾਂ ਤੇ ਵੀਰੇ ਚੱਲਦੇ ਆ ਵੀਰੇ, ਠੀਕ ਆ। ਆਹ ਦੇਖੋ ਜਵਾਕਾਂ ਵਾਸਤੇ ਪੀਂਘਾਂ, ਝੂਲੇ ਵੀਰੇ ਮੇਲੇ ਦਾ ਬਹੁਤ।
ਦੇਖੋ ਵੀਰੇ, ਛਪਾਰ ਦਾ ਮੇਲਾ ਦੇਖੋ ਯਾਰ ਤੇ ਕਿੰਨਾ ਉੱਚਾ, ਕਿੰਨਾ ਇਕੱਠ ਆ ਵੀਰੇ। ਆਹ ਦੇਖੋ ਵੀਰੇ, ਛਪਾਰ ਦਾ ਮੇਲਾ ਦੇਖੋ ਯਾਰ ਤੁਸੀਂ, ਕਿੰਨੀ ਰੌਣਕ ਭਰੀ ਹੋਈ ਹੈ ਮੇਲੇ 'ਚ। ਦੇਖੋ ਕਿੰਨੀਆਂ ਪੀਂਘਾਂ, ਝੜੋਲਾਂ, ਝੂਲਿਆਂ ਦੇ ਦੁਕਾਨਾਂ ਦੇਖੋ ਕਿੰਨੀਆਂ ਲੱਗੀਆਂ ਵੀਰੇ। ਆਹ ਝੰਡੋਲੇ ਥੋੜਾ ਜਿਹਾ ਘੁੰਮਾ। ਆਹ ਦੇਖੋ ਵੀਰੇ ਝੂਲੇ।
ਆ ਲਓ ਮਿੱਤਰੋ, ਹੁਣ ਵੀਰੇ ਆਪਾਂ ਜੂਸ ਪੀਣ ਲੱਗ ਗਏ ਮਿੱਤਰੋ। ਆ ਜਿਹੜਾ ਹੁੰਦਾ ਜੂਸ ਮਿਕਸ, ਆ ਦੂਜਾ ਕੀਵੀ ਫਲ ਆ ਹੁੰਦਾ। ਆਪਣੇ ਪੀਤਾ ਲੱਗਿਆ, ਜੂਸ ਪੀਣ ਲੱਗ ਗਏ ਆਪਾਂ। ਬੜੀ ਚੀਜ਼ ਪੀਤੀ ਵੀਰੇ ਆਪਾਂ। ਮਿਲ ਛਪਾਰ ਦੀ ਵੀਰੇ ਇੱਕ ਪਾਸੇ ਮਿਲਦੀ ਵੱਧ ਵੀਰੇ, ਪਾਥੀ ਵੱਧ ਪਾਥੀ ਆ, ਮਿਲ ਛਪਾਰ ਦੀ ਪਾਥੀ ਆ। ਠੀਕ ਆ, ਸੌ ਦੀ, ਪੰਜਾਹ ਦੇ, ਡੇਢ ਸੌ ਲਈ ਜਾਂਦੇ, ਸੂਈ ਵਾਸੀ ਵੇਚ ਕੇ ਖਾ ਪਿਆ।
ਖੰਡ ਘਿਓ ਦੀਆਂ ਆ ਗਈਆਂ, ਖੰਡ ਘਿਓ ਦੀਆਂ ਆ ਗਈਆਂ, ਖੰਡ ਘਿਓ ਦੀਆਂ ਆ ਗਈਆਂ ਜੇ।
ਮੱਗ ਪਿਆ ਵੀਰੇ ਇੱਥੇ, ਆਹ ਕੱਚ ਦੇ ਭਾਂਡੇ ਵੀ ਵੀਰਾਂ ਕੋਲ ਪਏ ਆ। ਇੱਕ ਵੀਰੇ ਛਪਾਰ ਮੇਲੇ ਵੀਰ ਉਹਨੇ ਆਹ ਕੱਪ ਦੇ ਕਿੰਨੇ ਸੋਹਣੇ ਪਏ ਤਾਂ, ਠੀਕ ਆ ਨਾ? ਦੇਖੋ, ਆਹ ਦੇ ਕੱਪ ਟਰੇ ਆ, ਮੱਗ। ਹੋਰ ਇੱਧਰੋਂ ਹੋਣਾ ਜਿਹੜਾ ਹੋਣਾ ਨਹੀਂ ਹੋਣਾ ਵੀਰੇ ਤੁਹਾਨੂੰ। ਦੇਖੋ ਜੀ, ਸਾਰੇ ਵੀਰੇ ਚੀਜ਼ ਕੌਫੀ, ਠੰਡੀ ਕੌਫੀ ਨੇ ਆ ਪਿਆ, ਠੰਡੀ ਕੌਫੀ ਪੀਣ ਵਾਲੇ ਤੇ ਜਵਾਕ ਪੀਂਦੇ ਆ, ਠੀਕ ਆ ਨਾ ਵੀਰੇ? ਉਹ ਚੀਜ਼ ਪੀਂਦੇ ਉਹ। ਦੇਖੋ, ਆਹ ਮੱਗ।
ਜਵਾਕਾਂ ਵਾਸਤੇ, ਛੋਟੇ ਜਵਾਕਾਂ ਵਾਸਤੇ ਨਵੀਂ ਆਈਟਮ ਆ ਗਈ ਇੱਕ। ਆਹ ਦੇਖੋ ਤੁਸੀਂ, ਤੁਹਾਨੂੰ ਆਈਟਮ ਨਵੀਂ ਹਨ। ਆਹ ਦੇਖੋ, ਜਵਾਕਾਂ ਵਾਸਤੇ ਬਾਹਰ ਮੇਲੇ ਖੇਡਣ ਵਾਸਤੇ ਪਾਣੀ 'ਚ ਕਿਸ਼ਤੀਆਂ, ਜਿਵੇਂ ਬੱਤਖ ਹੋ ਗਈ, ਕਿਸ਼ਤੀ ਹੋ ਗਈ, ਮਗਰਮੱਛ ਹੋ ਗਿਆ, ਉਹ ਚੀਜ਼ ਵੀਰੇ ਇੱਥੇ ਆ ਕਿਸ਼ਤੀਆਂ ਆ ਗਈਆਂ ਨਿੱਕੀਆਂ ਨਿੱਕੀਆਂ ਜਵਾਕਾਂ ਵਾਲੀਆਂ। ਅੱਜ ਆਹ ਦੇਖ ਫਿਰ ਬੱਤਖ ਦੀ ਫਿਰ ਜੇ ਜ਼ੋਰ ਨਾਲ ਘੁਮਾਊਗਾ ਫੇਰ ਗਾਹਾਂ ਚੱਲਦੀ ਵੀਰੇ। ਨਵੀਂ ਆਈਟਮ ਆਹ ਦੇਖੋ ਵੀਰੇ ਦੇ, ਇਹ ਆ ਵੀਰੇ ਭੂਤ ਬੰਗਲਾ। ਇਹ ਇਹ ਟਿਕਟ ਵੀਰੇ ਸੌ ਰੁਪਏ ਟਿਕਟ ਹੋਊ ਇਹ ਨਹੀਂ ਤਾਂ। ਦੇਖੋ ਵੀਰੇ ਭੂਤ ਬੰਗਲਾ, ਠੀਕ ਆ ਨਾ? ਦੇਖੋ ਤੁਸੀਂ, ਆ ਆ ਗਏ ਵੀਰੇ ਊਠ ਆਹ ਚੜ੍ਹਨੇ ਵੀਰੇ, ਇਹ ਪੰਜਾਹ ਰੁਪਏ ਲੈਂਦੇ ਝੂਟੇ ਦੇ ਪੰਜਾਹ ਰੁਪਏ, ਠੀਕ ਆ ਨਾ? ਵੀਰੇ ਜੋ ਦੋ ਜਵਾਕ ਬੈਠੇ ਤਾਂ ਦੇਖੋ ਹੁਣ ਇਹਨੇ ਕਰਾਊਗਾ ਗੇੜਾ ਕਢਾਊ ਵੀਰੇ ਜਵਾਕਾਂ ਦਾ। ਵੀਰਾ ਤੁਰ ਪਿਆ ਮੂਹਰੇ ਆ ਦੇ, ਵੀਰ ਮੂਹਰੇ ਲੈ ਕੇ ਤੁਰ ਪਿਆ ਊਠ ਆ। ਵੀਰ ਹੋਣੀ ਲੱਗੇ। ਚਲੋ ਜੀ, ਆਹ ਦੇਖੋ ਆਹ ਦੋ ਜਵਾਕ ਬੈਠੇ ਆ ਗਿਆ ਨਾ ਮਹਾਰਾਜ, ਗੱਲਬਾਤ ਆ ਨਾ ਪੂਰੀ। ਦੇਖੋ ਤੁਸੀਂ ਕਿਵੇਂ ਹਾਰ ਸ਼ਿੰਗਾਰਾ ਦੇਖੋ ਯਾਰ, ਤੁਸੀਂ ਹਾਰ ਸ਼ਿੰਗਾਰ ਦੇਖੋ। ਇਹ ਜਵਾਕ ਦੇ ਮੇਲੇ ਮੇਲੇ ਦਾ ਆਨੰਦ ਮਾਰਦੇ, ਮੇਲੇ ਦਾ ਜਾ ਕੇ ਦੇਖੋ ਤੁਸੀਂ। ਮਾਰਦੇ ਨਾ ਜਵਾਕ ਮੇਲੇ ਦਾ ਆਨੰਦ। ਬੈਠੇ ਦੇਖੋ ਕਿਵੇਂ ਜਮੀ ਨਹੀਂ ਮਾਰਦੇ ਪੁੱਤ।
ਵਾਲੀਆਂ ਕੱਢੇ ਰੜਕਾਂ, ਹੋਰ ਬਹਾਨੇ ਲਾਉਂਦਾ, ਸ਼ਰਮ ਭੋਰਾ ਨੀ ਆਉਂਦੀ ਤੈਨੂੰ। ਫਿਰਦਾ ਬੂਟ ਚਮਕਾਉਂਦਾ ਵੇ ਮਰਦਾ ਬੋਲਣ ਨੂੰ, ਸ਼ਰਮ ਹਿਆ ਨੀ ਆਉਂਦਾ ਵੇ ਮਰਦਾ ਬੋਲਣ ਨੂੰ। ਸ਼ਰਮ ਹਿਆ ਨੀ ਆਉਂਦਾ ਮਰਦਾ ਬੋਲਣ ਨੂੰ। ਕਾਲੀ ਨਿਸ਼ਾਨਾ ਸਿੱਧਾ ਕਰਿਆ, ਵੱਜੀ ਵਿੱਚ ਛਾਤੀ ਤੇ। ਓ ਭਾਗ ਵਿਚੋਲਾ ਮਰਿਆ, ਕੁੱਕਰ ਵੱਲ ਨੂੰ ਕਰ ਲਈ ਸਿੱਧੀ। ਓ ਕੁੱਕਰ ਵੇਖ ਕੇ ਡਰਿਆ, ਕਰਦਾ ਬੇਨਤੀਆਂ, ਨੀਰ ਨੇਤਰੀਂ ਭਰਿਆ ਓਏ ਕਰਦਾ ਬੇਨਤੀਆਂ। ਨੀਰ ਨੇਤਰੀਂ ਭਰਿਆ ਕਰਦਾ ਬੇਨਤੀਆਂ, ਨੀਰ ਨੇਤਰੀਂ ਭਰਿਆ ਕਰਦਾ ਬੇਨਤੀਆਂ, ਓ ਨੀਰ ਨੇਤਰੀਂ ਭਰਿਆ ਕਰਦਾ ਬੇਨਤੀਆਂ, ਨੀਰ ਨੇਤਰੀਂ ਭਰਿਆ ਕਰਦਾ ਬੇਨਤੀਆਂ, ਨੀਰ ਨੇਤਰੀਂ ਭਰਿਆ ਕਰਦਾ ਬੇਨਤੀਆਂ। ਕੀ ਫਾਇਦਾ ਭੁੱਲ ਬਖਸ਼ਾ ਕੇ ਵੀਰੋ ਨਾਲ ਤੂੰ ਕਰੇ ਬਹਾਰਾਂ, ਓ ਮੈਨੂੰ ਘਰੋਂ ਕਢਾ ਕੇ ਹੋਰ ਕਿਸੇ ਨੂੰ ਦੁੱਖ ਦੇਵੇਂਗਾ। ਓ ਮੈਥੋਂ ਜਾਨ ਬਚਾ ਕੇ ਬੈਰੀ ਰੋਜ਼ ਛੂਤ ਨਹੀਂ ਆਉਂਦੇ। ਸਿਆਣੇ ਕਹਿਣ ਸੁਣਾ ਕੇ ਇੰਨੀ ਕਹਿ ਕੇ ਮਾਰੀ ਗੋਲੀ। ਉਹ ਪਿੱਛੇ ਪੈਰ ਹਟਾ ਕੇ ਕੋਲ ਵਿਚੋਲੇ ਤੇ ਧਰਤਾ ਰੋਟ ਪਕਾ। ਬੋਲ ਭੈਣ ਦਾ ਲੜਕਾ।
ਵੀਰੋ ਤੇ ਆਵੇ ਵੀਰੋ ਕੁੱਕਰ ਬੋਲੇ ਜਾਂਦੀ ਵੀਰੋ, ਹਾਰ ਸ਼ਿੰਗਾਰ ਲਗਾਵੇਂ ਉਹੀ ਗਹਿਣੇ ਗੱਟੇ ਪਾ ਕੇ, ਤੂੰ ਮੈਨੂੰ ਦਖਲਾਵੇਂ ਜੇ ਮੈਨੂੰ ਤੂੰ ਲੱਗੀ ਪਿਆਰੀ, ਫੇਰ ਬਾਹਾਂ ਲਾਵੇਂ ਹੜ ਜੂ ਮਾਰਨ ਤੋਂ, ਜੇ ਮੇਰੇ ਨਾਲ ਲਾਵੇਂ ਹੜ ਜੂ ਮਾਰਨ ਤੋਂ। ਅੰਗਰਾ ਦੀ ਜੰਗਲਾਇਆ ਤੋਤ ਰੇਸ਼ਮੀ ਕੱਪੜੇ ਪਾ ਕੇ, ਹਾਰ ਸ਼ਿੰਗਾਰ ਲਗਾਇਆ, ਸੱਦ ਕੇ ਸੁੱਚਾ ਕੋਲ ਵੀਰੋ ਤੇ ਆਇਆ, ਬਾਹੋਂ ਫੜ ਵੀਰੋ ਨੂੰ ਲੋਥਾਂ ਕੋਲ ਲਿਆਇਆ ਨੀ ਤੈਨੂੰ ਵੀਰ ਕੁਰੇ, ਕੁੱਕਰ ਨੇ ਬੁਲਾਇਆ ਨੀ ਤੈਨੂੰ ਵੀਰ ਕੁਰੇ। ਆ ਵੀਰੋ ਖੜੀ ਦੇਵੇ ਦੁਹਾਈਆਂ ਨੀਰ ਜੰਮਦਾ ਨਹੀਂ ਨੀ ਹੜੇ ਤੇ ਅਮਰਾ ਜਾਨ ਬਖਸ਼ਦੀ। ਓਏ ਮੰਨ ਲਾ ਮੇਰੀ ਕਹਿਣੀ, ਅੱਤ ਮੁੜ ਕੇ ਨੀ ਵੈਲ ਕਮਾਉਂਦੀ, ਜੋ ਮਰਜ਼ੀ ਕਰ ਲੈਣੀ ਸੁੱਚਾ ਕਹਿੰਦਾ ਜਾਨ ਬਚਾਉਂਦੀ। ਉਹ ਫੇਰ ਮੰਨਣਾ ਤੈਨੀ ਇੰਨੀ ਕਹਿ ਕੇ ਮਾਰੀ ਗੋਲੀ, ਓਏ ਮਰ ਗਈ ਨਾਰ ਕਸੈਨੀ, ਉਹ ਕਰਤੀ ਸੁੱਚੇ ਨੇ ਤੇਹਾਂ ਦੀ ਤਰਮੈਣੀ
ਬਾਜ਼ਾਰ ਤੇ ਆਈਟਮ ਲੈਣ ਲੱਗੇ, ਥੋੜਾ ਆਈਟਮ ਜਿਹੜੀਆਂ ਉਹ ਲੈਣੀ ਲੈਣੀ ਸੀ ਆਪਾਂ ਬਾਜ਼ਾਰ ਤੇ। ਵੀਰੇ ਆਪਾਂ ਛਪਾਰ ਮੇਲੇ ਬਾਜ਼ਾਰ 'ਚ ਆਏ ਹੋਏ ਆ ਤੇ ਦੁਕਾਨ ਲੱਗੇ ਆ ਬਾਜ਼ਾਰ ਕੇ ਇਹਨਾਂ ਨੂੰ। ਦੇਖੋ ਯਾਰ ਤੁਸੀਂ, ਆਹ ਦੇਖੋ ਕਿੰਨਾ ਵਧੀਆ ਸਮਾਨ ਦਾ ਵੀਰੇ ਬਾਜ਼ਾਰ ਦਾ। ਠੀਕ ਹੈ, ਜੀਪਾਂ, ਟਰੱਕ, ਗੱਡੀਆਂ। ਬਸ ਮੇਲਾ ਆਪਾਂ ਘੁੰਮ ਫਿਰ ਲਿਆ, ਚੱਲਦੇ ਪਿੰਡ ਤੋਂ ਆਪਾਂ। ਦੇਖੋ ਵੀਰੇ ਮੇਲੇ ਰੌਣਕ ਦੇਖੋ। ਜੇ ਵੀਡੀਓ ਮੇਰੀ ਵਧੀਆ ਵਧੀਆ ਲੱਗੀ ਵੀਰੇ, ਵੀਡੀਓ ਦੇਖ ਕੇ।